ਮਿੱਤਰੋ, ਐਤਕੀ ਨਾ ਆਪ ਨੂੰ ਆਪਦੇ ਤੇ ਬਹੁਤ ਪਛਤਾਵਾ ਆ ਰਿਹਾ ਝੋਨੇ ਬਾਰੇ ਦੇ ਵਿੱਚ, ਕਿਉਂਕਿ ਨਾ ਉਹ ਵੀ ਸਮਾਂ ਸੀ ਜਦੋਂ ਟਰਾਲੀਆਂ ਭਰੀਆਂ ਝੋਨੇ ਦੀਆਂ ਸੀ। ਸੋਚਦੇ ਆ ਵੀ ਉਹਦੇ ਵਿੱਚ ਉਦੋਂ ਪੰਜ ਚਾਰ ਗੱਟੇ ਲਾਏ ਹੁੰਦੇ। ਜੇ ਆਪਾਂ ਨੂੰ ਬਾਈ ਜੀ ਚੌਵੀ ਪੱਚੀ ਰੁਪਈਏ ਵਾਲੀ ਚੀਜ਼ ਘੱਟੋ ਘੱਟ ਅੱਜ ਤਿੰਨ ਸੌ ਚਾਰ ਸੌ ਨੂੰ ਕਿਲੋ ਨਾ ਲੈਣੀ ਪੈਂਦੀ। ਕਿੱਥੇ ਆਪਣੀ ਚੀਜ਼ ਵਿਕਣੀ ਚੌਵੀ ਰੁਪਏ ਕਿਲੋ ਤੇ ਕਿੱਥੇ ਅੱਜ ਆਪਾਂ ਲੈਣੇ ਆ ਬਾਈ ਜੀ ਚਾਰ ਸੌ ਰੁਪਏ ਕਿਲੋ। ਬੜਾ ਪਛਤਾਵਾ ਹੈ ਮਿੱਤਰੋ ਇਸ ਗੱਲ ਦਾ ਵੀ ਆਪਣੇ ਜਦੋਂ ਝੋਨੇ ਦੀਆਂ ਟਰਾਲੀਆਂ ਭਰੀਆਂ ਸੀ, ਉਸ ਸਮੇਂ ਆਪਾਂ ਕਿਉਂ ਨਾ ਪੰਜ ਚਾਰ ਗੱਟੇ ਘਰੇ ਰੱਖੇ। ਪਤਾ ਨਹੀਂ ਕਿੱਧਰ ਮੱਤ ਚੱਲ ਜਾਂਦੀ ਹੈ ਇੱਕ ਜ਼ਿਮੀਂਦਾਰ ਦੀ। ਪਰ ਕਿਸਾਨ ਭਰਾਵੋ, ਇਸ ਵਾਰ ਤਾਂ ਤੁਹਾਡੇ ਤੋਂ ਵੀ ਗਲਤੀ ਹੋ ਗਈ, ਮੇਰੇ ਤੋਂ ਵੀ ਹੋ ਗਈ। ਉਹ ਗੱਲ ਦਾ ਹੁਣ ਪਛਤਾਏ ਤੋਂ ਕੁਝ ਨਹੀਂ ਬਣਦਾ, ਪਰ ਅੱਗਾ ਜਿਹੜਾ ਆਉਣ ਵਾਲਾ ਆਪਦਾ ਬਈ ਸੰਭਾਲ ਲਓ, ਕਿਉਂਕਿ ਇਸ ਵਾਰ ਤੁਸੀਂ ਦੇਖ ਚੁੱਕੇ ਹੋ ਆਪਣੇ ਵਾਲਾ ਹੀ ਚੌਵੀ ਰੁਪਈਏ ਵਾਲਾ ਵੀ ਦੁਕਾਨਾਂ ਤੇ ਆਮ ਚਾਰ ਸੌ ਰੁਪਈਏ ਦੇ ਹਿਸਾਬ ਨੂੰ ਵਿਕੀ ਜਾਂਦਾ। ਉਹ ਵੀ ਐ ਨਹੀਂ ਪਤਾ ਲੱਗ ਰਿਹਾ ਆਪਾਂ ਨੂੰ, ਤਸੱਲੀ ਦੁਕਾਨਦਾਰ ਦੇ ਰਿਹਾ ਵੀ ਇਹ ਬਈ ਅਸਲੀ ਹੈ ਜਾਂ ਨਕਲੀ ਹੈ, ਇਹ ਸਾਡੀ ਕੋਈ ਤਸੱਲੀ ਨਹੀਂ ਹੈ। ਬਾਰਾਂ ਨਿਕਲੂ ਕਿ ਹਾਈਬ੍ਰਿਡ ਬਣ ਜੂ ਕਿ ਇਕੱਤੀ ਬਣ ਜੂਗਾ, ਇਹ ਸਾਡੀ ਕੋਈ ਤਸੱਲੀ ਨਹੀਂ। ਪਰ ਆਪਾਂ ਨੂੰ ਬਈ ਬੀ ਲੈਣਾ ਪਿਆ ਤੇ ਇਸ ਗੱਲ ਦਾ ਮੈਨੂੰ ਇਸ ਵਾਰ ਬਹੁਤ ਪਛਤਾਵਾ। ਜੇਕਰ ਆਪਾਂ ਆਈ ਵਾਰ ਆਪਦੇ ਬਈ ਕਣਕ ਦੇ ਢੋਲ ਭਰ ਕੇ ਸਾਲ ਭਰ ਦਾ ਰਾਸ਼ਨ ਪਾਣੀ ਕਣਕ ਦਾ ਰੱਖ ਸਕਦੇ ਆ, ਜੇ ਫੇਰ ਆਪਾਂ ਬਈ ਪੰਜ ਚਾਰ ਗੱਟੇ ਆਪਦੀ ਟਰਾਲੀ ਦੇ ਵਿੱਚੋਂ ਝੋਨੇ ਦੇ ਭਰ ਕੇ ਘਰੇ ਰੁਲੀ ਜਾਣ ਭਲਾਂ ਦੀ, ਉਹ ਕਿਉਂ ਨਹੀਂ ਰੱਖ ਸਕਦੇ? ਬਹੁਤ ਵੱਡੀ ਗਲਤੀ ਹੈ ਮਿੱਤਰੋ। ਅੱਜ ਤੋਂ ਬਾਅਦ ਕੰਨੀ ਹੱਥ ਲਾ ਲਏ ਆਪਾਂ ਜ਼ਿੰਦਗੀ ਦੇ ਵਿੱਚ ਆਪਦਾ ਬੀਜ ਝੋਨੇ ਦਾ ਹਮੇਸ਼ਾ ਹੀ ਪੰਜ ਚਾਰ ਗੱਟੇ ਘਰੇ ਰੱਖੇ ਕਰਾਂਗੇ, ਭਲਾਂ ਦੀ ਬੀਜੀਏ ਨਾ ਬੀਜੀਏ, ਭਾਵੇਂ ਪਸ਼ੂਆਂ ਨੂੰ ਦਲ ਕੇ ਦੇਣਾ ਪੈ ਜੇ। ਤੇ ਜੇ ਬਈ ਵੀ ਆਪਦਾ ਰੱਖਿਆ ਵੀ ਉਹਦੇ ਵਰਗੀ ਸਰਦਾਰੀ ਨਹੀਂ। ਬਾਕੀ ਵੱਡੀ ਗੱਲ ਇਹ ਹੈ ਵੀ ਜੇਕਰ ਤੁਹਾਨੂੰ ਕਿਸੇ ਕਿਸਾਨ ਭਰਾ ਦੀ ਵੈਰਾਈਟੀ ਵਧੀਆ ਲੱਗਦੀ ਹੈ, ਜੇਕਰ ਜਿੱਦੇ ਉਹ jhona ਵੱਢਦਾ, ਤੁਸੀਂ ਆਪਦੇ ਦੋ ਤਿੰਨ ਗੱਟੇ ਲੈ ਜਾਓ ਘਰੋਂ, ਜਿੱਦੇ ਵੱਢਦਾ ਨਿਗਾਹ ਰੱਖੋ ਤੇ ਉੱਥੇ ਬਈ ਉਸੇ ਟਾਈਮ ਤਲਾ ਲਓ ਤੇ ਉਹਨੂੰ ਉਸੇ ਹਿਸਾਬ ਦੇ ਨਾਲ ਅਗਲੇ ਨੂੰ ਰੁਪਈਏ ਦੇ ਦਿਓ ਵੀ ਆਹ ਲੈ ਬਈ ਚੌਵੀ ਰੁਪਈਏ ਵਿਕਦਾ ਤੇਰੇ, ਪੱਚੀ ਰੁਪਈਆਂ ਦੇ ਹਿਸਾਬ ਨਾਲ ਬੀਜ ਦੇ ਪੈਸੇ ਚੱਕ। ਠੀਕ ਹੈ, ਗਿੱਲਾ ਸੁੱਕਾ ਆਪਦਾ ਘਰੇ ਲਿਆ ਕੇ ਪੱਲੀ ਤੇ ਸੁਕਾ ਲਓ ਉਹਨੂੰ, ਮੁੜ ਕੇ ਬਈ ਉਹਨੂੰ ਗੱਟੇ ਦੇ ਵਿੱਚ ਪਾ ਲਓ ਬੋਰੀ ਦੇ ਵਿੱਚ ਤੇ ਰੱਖ ਲਓ ਸਾਲ ਭਰ। ਤੇ ਬੀ ਬੀਜਣਾ ਬੀਜ ਲਓ, ਤੁਹਾਡੀ ਮਰਜ਼ੀ ਹੈ, ਨਹੀਂ ਬੀਜਣਾ ਬਈ ਉਹਨੂੰ ਪਸ਼ੂਆਂ ਨੂੰ ਪਾ ਲਓ ਜਾਂ ਹੋਰ ਕਿਸਾਨ ਭਰਾ ਨੇ ਬੀਜਣਾ ਤਾਂ ਉਹਨੂੰ ਉਹ ਬੀਜ ਦੇ ਦਿਓ। ਇਹ ਕੰਮ ਕਰ ਲਿਆ ਕਰੋ। ਪਰ ਐਤਕੀ ਜਿਹੜੀ ਗਲਤੀ ਹੋ ਗਈ ਮੁੜ ਕੇ ਨਾ ਮਿੱਤਰੋ ਇਹ ਗਲਤੀ ਕਰੋ, ਬਹੁਤ ਪਛਤਾਵਾ ਆ ਰਿਹਾ। ਹੁਣ ਤੁਹਾਡੇ ਸਾਹਮਣੇ ਬਈ ਜੀ ਪਨੀਰੀ ਦਾ ਬੀਜ ਲਿਆ ਕੇ ਲਾਇਆ ਦੋ ਸੌ ਬਾਰਾਂ ਦਾ। ਚਲੋ ਰੱਬ ਸਬੱਬੇ ਸਾਡਾ ਮੰਡੀ ਜਾਣ ਹੋ ਗਿਆ ਤੇ ਬਈ ਭਰਾਵਾਂ ਨੇ ਦੁਕਾਨਦਾਰਾਂ ਨੇ ਵਧੀਆ ਸਾਨੂੰ ਰੇਟ ਲਾ ਲਿਆ ਬੀਜ ਦਾ, ਤਾਂ ਪਚਾਸੀ ਰੁਪਏ ਦਿੱਤਾ। ਡੱਬਵਾਲੀ ਮੰਡੀ ਤੋਂ ਲਿਆਂਦਾ ਵਾ ਬੀਜ ਸੀ ਇਹ ਦੋ ਸੌ ਬਾਰਾਂ ਦਾ, ਪਚਾਸੀ ਰੁਪਏ ਕੋਲੀ ਉਦੋਂ। ਤਾਂ ਉਦੋਂ ਬਈ ਦੂਜੇ ਤੀਜੇ ਦਿਨ ਸੁਣਦੇ ਆਂ ਤੇ ਬੀਜ ਤਾਂ ਮਿਲਦਾ ਹੀ ਨਹੀਂਗਾ। ਮੈਂ ਕਿਹਾ ਕੀ ਹੋ ਗਿਆ? ਫਿਰ ਮੈਂ ਉਹ ਦੁਕਾਨ ਤੇ ਜਦੋਂ ਫੋਨ ਕਰਕੇ ਪੁੱਛਿਆ, ਹੋਰ ਕਿਸਾਨ ਭਰਾ ਨੇ ਲੈਣਾ ਸੀ ਆਪਣੇ ਗੁਆਂਢੀ ਨੇ, ਉਹ ਕਹਿੰਦਾ ਵੀ ਬੀਜ ਨਹੀਂ ਟੱਕਰਦਾ ਤਾਂ ਹੁਣ ਪਚਾਸੀ ਰੁਪਈਆਂ ਵਾਲਾ ਤੂੰ ਲੈ ਗਿਆ ਚੰਗਾ ਰਹਿ ਗਿਆ। ਹੁਣ ਤਾਂ ਪਚਾਸੀ ਨੂੰ ਕੀ ਚਾਰ ਸੌ ਨੂੰ ਐਂ ਵੀ ਨਹੀਂ ਪਤਾ ਲੱਗਦਾ ਵੀ ਚਾਰ ਸੌ ਨੂੰ ਲਏਗਾ ਵੀ ਕੀ ਨਿਕਲੂਗਾ ਵਿੱਚੋਂ। ਉਹ ਗੱਲ ਹੋ ਗਈ। ਤਾਂ ਆਹ ਪਨੀਰੀ ਹੈ ਮਿੱਤਰੋ, ਕੁਛ ਉਧਰੋਂ ਥੋੜੀ ਜਿਹੀ ਪੀਲੀ ਹੋਈ ਪਈ ਆਪਣੀ ਤੇ ਕੁਛ ਇੱਧਰ ਸਹੀ ਹੈ ਵੀ ਬਾਕੀ ਸਾਰੀ ਤਾਂ। ਪਰ ਇਸ ਗੱਲੋਂ ਐਤਕੀ ਡਰ ਪਿਆ ਆਉਂਦਾ ਇਸ ਗੱਲ ਦਾ ਵੀ ਜੇਕਰ ਪਨੀਰੀ ਤੂੰ ਖਰਾਬ ਹੋ ਗਈ ਨਾ ਤਾਂ ਸਾਡਾ ਬਣੂਗਾ ਕੀ, ਕਿਉਂਕਿ ਬੀ ਹੋਰ ਵੀ ਨਹੀਂ ਮਿਲਦਾ ਤੇ ਤੇਰੀ ਸਾਡੀ ਚੋਇਸ ਆ ਵੀ ਤੂੰ ਹੀ ਸਾਡੇ ਵਾਹਣ ਦੇ ਵਿੱਚ ਲੱਗਣਾ ਤੇ ਖਰਾਬ ਨਾ ਹੋਈ। ਵੈਸੇ ਐਤਕੀ ਤਾਂ ਇਹੀ ਅਰਦਾਸਾਂ। ਪਨੀਰੀਆਂ ਮਿੱਤਰੋ ਜਿਹਦੇ ਕੋਲੇ ਵੀ ਦੋ ਸੌ ਬਾਰਾਂ ਦੀ ਹੈ, ਕੋਈ ਵੀ ਵੈਰਾਈਟੀ ਦੀ ਮਿੱਤਰੋ ਸੰਭਾਲ ਲਓ।
ਜੇਕਰ ਤੁਸੀਂ ਐਤਕੀ ਬੇਕਦਰੀ ਲਾਉਣ ਵੇਲੇ ਕਰ ਲਈ ਜਾਂ ਬਿਨਾਂ ਸੰਭਾਲੇ ਤੁਸੀਂ ਰਹਿ ਗਏ, ਤਾਂ ਮੁੜ ਕੇ ਮਿੱਤਰੋ ਐਤਕੀ ਪਨੀਰੀਆਂ ਨਹੀਂ ਮਿਲਣੀਆਂ। ਜੇਕਰ ਮੈਨੂੰ ਲੱਗਦਾ ਵੀ ਜਿਵੇਂ ਦੁਕਾਨਾਂ ਵਾਲਿਆਂ ਦਾ ਰੇਟ ਹੈ ਨਾ ਬਈ, ਪਨੀਰੀਆਂ ਵੀ ਐਤਕੀ ਘੱਟੋ ਘੱਟ ਵੀ ਤਿੰਨ ਹਜ਼ਾਰ ਨੂੰ ਕਿੱਲਾ, ਚਾਰ ਹਜ਼ਾਰ ਨੂੰ ਕਿੱਲਾ ਪਨੀਰੀ ਦਾ ਤੁਹਾਨੂੰ ਬੀ ਟੱਕਰੂਗਾ। ਆਪਦੀਆਂ ਜਿਹੋ ਜਿਹੀਆਂ ਪਨੀਰੀਆਂ ਮਿੱਤਰੋ ਸੰਭਾਲ ਲਓ ਬਈ, ਗੌਰ ਰੱਖ ਲਓ। ਆ ਤੋਂ ਗੋਆਂ ਲੋਆਂ ਪੈਂਦੀਆਂ, ਆਪਾਂ ਤਾਂ ਪਾਸੇ ਆਸੇ ਵੀ ਵਾਹਣ ਹਾਨੀ ਸਰ ਨੂੰ ਠੰਡਾ ਕੀਤਾ ਵੀ ਇਹ ਠੀਕ ਰਹੇ। ਕਿਤੇ ਸਾਡੇ ਤਰ੍ਹਾਂ ਬਈ ਹੁਣ ਪਛਤਾਉਣਾ ਨਾ ਪਛਤਾਉਂਦਾ ਅੱਜ ਦੇ ਸਮੇਂ ਹਰੇਕ ਜ਼ਿਮੀਂਦਾਰ ਹੈ, ਪਰ ਇਹ ਪਛਤਾਵਾ ਬਈ ਅੱਗੇ ਤੋਂ ਸੁਧਾਰਨਾ ਪਊ ਆਪਾਂ ਨੂੰ। ਸੁਧਰੂਗਾ ਕਿਵੇਂ? ਜੇਕਰ ਆਪਾਂ ਆਪਦਾ ਵੀ ਰੱਖਾਂਗੇ। ਵੀਡੀਓ ਨੂੰ ਮਿੱਤਰੋ ਗੌਰ ਨਾਲ ਸੁਣ ਲਈ, ਤੁਹਾਡਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਜੀ।